ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਲਿਖਿਆ ਹੋਇਆ ਨਾਵਲ ਧਰਤ ਵਿਹੂਣੇ। ਪਹਿਲਾ ਕਾਂਡ ਹੈ। ਜਿਉਂ ਹੀ ਸ਼ਿਵ ਭੋਲੇ ਦਾ ਡਮਰੂ ਵੱਜਿਆ, ਤੀਨ ਲੋਕ 'ਚ ਹਾਹਾਕਾਰ ਮਚ ਗਈ। ਤਿਰਲੋਕ ਵਾਸੀ ਸੰਸਿਆਂ 'ਚ ਪੈ ਗਏ। ਇਹ ਕਿਸ ਦੀ ਔਧ ਆਉਣ ਵਾਲੀ ਹੈ ਬਈ? ਤੇਤੀ ਕਰੋੜ ਦੇਵੀ ਦੇਵਤੇ, ਗਿਆਰਾਂ ਰੁਦਰ, ਬਾਰਾਂ ਸੂਰਜ, ਅੱਠ ਵਿਸ਼ਵ, ਤੇਰਾਂ ਦੇਵ, ਸਤਾਈ ਨਛੱਤਰ, ਦਸ ਦਿਗਪਾਲ, ਸੱਤ ਸਮੁੰਦਰ, ਕਾਲ, ਯਮ ਸਭ ਸੋਚੀਂ ਪੈ ਗਏ। ਹਰੇਕ ਦੀਆਂ ਅੱਖਾਂ ਵਿੱਚ ਜਲਦਾ ਸਵਾਲ ਇਹੀ ਸੀ ਕਿ ਆਖਰ ਸ਼ਿਵ ਨੇ ਡਮਰੂ ਵਜਾਇਆ ਕਿਉਂ? ਕਿਤੇ ਪਾਰਵਤੀ? ਸ਼ਿਵ ਦੁਆਲੇ 'ਚੋਂ ਆਉਂਦੀ ਆਵਾਜ਼ ਅਚਾਨਕ ਬੰਦ ਹੋ ਗਈ। ਵੀਰਾਂ ਨੇ ਤੱਤੇ ਬਨੇਰੇ ਤੇ ਹੱਥ ਰੱਖ ਕੇ ਪਿੰਡ ਉੱਤੋਂ ਦੀ ਖੇਤਾਂ ਵੱਲ ਵੇਖਿਆ। ਗੂੜ੍ਹੀ ਭੂਰੀ ਗਹਿਰ ਨੇ ਦੂਰ ਤੱਕ ਅਸਮਾਨ ਮੱਲਿਆ ਹੋਇਆ ਸੀ। ਪਿੰਡ ਚੁੱਪ ਚਾਂਦ ਮਰਿਆਂ ਸਮਾਨ ਹੋਇਆ ਪਿਆ ਸੀ। ਪਿੰਡ ਦੇ ਪਰਲੇ ਪਾਸਿਓਂ ਇੱਕ ਮਰੀਅਲ ਜਿਹੇ ਕੁੱਤੇ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਗਰਮੀਆਂ ਦੀ ਸ਼ਾਮ ਕਿਸੇ ਹੰਭੀ ਤੀਵੀਂ ਵਾਂਗ ਹੌਲੇ-ਹੌਲੇ ਸਾਹ ਲੈ ਰਹੀ ਸੀ। ਪਿੰਡ ਦੇ ਪਿਛਵਾੜਿਓਂ ਰੇਲ ਗੱਡੀ ਦੀ ਚੀਕ ਸ਼ਾਮ ਦੀ ਚੁੱਪ 'ਚ ਗਹਿਰੀ ਬਰਛੀ ਵਾਂਗ ਖੁੱਭ ਗਈ। ਗਹਿਰ ਪਿੰਡ ਦੇ ਹੋਰ ਨੇੜੇ ਆ ਗਈ। ਸ਼ੈਤ ਮੀਂਹ ਆਵੇ, ਨਾਲੇ ਨ੍ਹੇਰੀ ਵੀ, ਵੀਰਾਂ ਨੇ ਮਨ 'ਚ ਸੋਚਿਆ ਤੇ ਉਹ ਕੋਠੇ ਤੇ ਪਏ ਕੱਪੜੇ ਇਕੱਠੇ ਕਰਨ ਲੱਗ ਪਈ। ਨ੍ਹੇਰੀ ਦੇ ਬੁੱਲੇ ਨਾਲ ਸਰਪੰਚਾਂ ਦੇ ਚੁਬਾਰੇ ਦੀਆਂ ਤਾਕੀਆਂ ਤਾੜ ਦੇਣੇ ਵੱਜੀਆਂ। ਹਵਾ ਹੋਰ ਤੇਜ਼ ਹੋ ਗਈ। ਵੀਰਾਂ ਨੇ ਬਨੇਰੇ ਉੱਤੋਂ ਦੀ ਹੇਠਾਂ ਵਿਹੜੇ 'ਚ ਪਏ ਲਟ-ਲਟ ਬਲਦੇ ਚੁੱਲ੍ਹੇ ਵੱਲ ਵੇਖਿਆ। ਨਿੱਕੇ-ਨਿੱਕੇ ਅੰਗਾਰੇ ਬਾਹਰ ਉੱਡੇ ਫਿਰਦੇ ਸੀ। ਵੇਖਾਂ ਹੇਠਾਂ ਜਾ ਕੇ ਜਾਏ ਖਣਿਆਂ ਦੀ ਅੱਗ ਕਿਤੇ ਊਈਂ ਨਾ ਰੋਹੀਏ ਚੜ੍ਹ ਜੇ। ਉਹ ਕਾਹਲੇ ਪੈਰੀਂ ਦਗੜ-ਦਗੜ ਕਰਦੀ ਹੇਠਾਂ ਵਿਹੜੇ 'ਚ ਆ ਗਈ। ਦੂਸਰਾ ਕਾਂਡ। ਮਾਸੀ ਤਕੜੀ ਏਂ? ਵੀਰਾਂ ਨੇ ਭਜਨੋਂ ਦੇ ਕੋਲ ਮੰਜੇ ਤੇ ਬਹਿੰਦਿਆਂ ਕਿਹਾ। ਭਜਨੋਂ ਉਹਦੇ ਨਾਨਕਿਆਂ ਦੀ ਹੋਣ ਕਰਕੇ ਵੀਰਾਂ ਉਸ ਨੂੰ ਮਾਸੀ ਹੀ ਆਖਦੀ ਸੀ। ਭਜਨੋਂ ਨੇ ਤ੍ਰਭਕ ਕੇ ਉੱਪਰ ਵੇਖਿਆ। ਉਸ ਦੀਆਂ ਡੂੰਘੀਆਂ ਅੱਖਾਂ ਪਾਣੀ ਨਾਲ ਨਮ ਹੋਈਆਂ ਪਈਆਂ ਸੀ। ਉਸ ਨੇ ਗੁੱਟ ਨਾਲ ਅੱਖਾਂ ਪੂੰਝਦਿਆਂ ਵੀਰਾਂ ਨੂੰ ਮਸਾਂ ਹੀ ਪਛਾਣਿਆ। ਆ ਨੀ ਕੁੜੇ ਵੀਰਾਂ, ਚਟਨੀ ਆਲਾ ਕੂੰਡਾ ਸੋਟਾ ਕੰਧ ਵੱਲ ਸਰਕਾਉਂਦਿਆਂ ਭਜਨੋਂ ਨੇ ਕਿਹਾ। ਨੀ ਤੂੰ ਕਿੱਥੇ ਲੁਕ ਗਈ ਕੁੜੇ, ਥਿਆਉਂਦੀ ਈ ਨਹੀਂ? ਉਸਨੇ ਹਵਾ 'ਚ ਹੱਥ ਨਾਲ ਕੁਝ ਇੰਜ ਬਣਾਇਆ ਜਿਵੇਂ ਇਸ ਦਾ ਕੋਈ ਵਿਸ਼ੇਸ਼ ਅਰਥ ਹੋਵੇ। ਮੈਂ ਕਿੱਥੇ ਲੁਕਣਾ ਮਾਸੀ, ਮੈਂ ਤਾਂ ਇੱਥੇ ਹੀ ਆਂ, ਵੀਰਾਂ ਨੇ ਲੰਮਾ ਹੌਕਾ ਲਿਆ। ਇੱਥੇ ਕਿੱਥੇ ਐਂ ਤੂੰ? ਤੂੰ ਤਾਂ ਕੁੜੇ ਐਂ ਗਵਾਚ ਗਈ ਜਿਵੇਂ ਰੋਹੀਏ ਗਿੱਦੜ ਗਵਾਚ ਜਾਂਦਾ ਹੈ। ਭਜਨੋਂ ਦੀਆਂ ਗੱਲਾਂ ਨੂੰ ਅਣਸੁਣੀਆਂ ਕਰ ਵੀਰਾਂ ਨੇ ਅੰਦਰ ਸਬਾਤ ਵੱਲ ਝਾਕਦਿਆਂ ਪੁੱਛਿਆ, ਕਿੱਥੇ ਐ ਮੇਰੀ ਸੋਨੀ? ਉਸ ਦੇ ਕਹਿਣ ਦੇ ਅੰਦਾਜ਼ 'ਚ ਮੋਹ ਦੀ ਡਾਢੀ ਚਾਸ਼ਨੀ ਰਲੀ ਹੋਈ ਸੀ।
ਅੰਦਰ ਪਈ ਏ ਲੰਮ ਲੇਟ ਹੋਈ, ਨਾ ਕੰਮ ਦੀ ਨਾ ਧੰਦੇ ਦੀ। ਸ਼ਹਿਰੋਂ ਆਉਂਦੀ ਏ, ਆ ਕੇ ਅੰਦਰ ਵੜ ਕੇ ਪੈ ਜਾਂਦੀ ਏ। ਬਈ ਬੰਦਾ ਹੁੰਦਾ ਕੋਈ ਵਿਹੜੇ 'ਚ ਕਿਸੇ ਨਾਲ ਗੱਲਬਾਤ ਕਰਦਾ। ਭਜਨੋਂ ਗੋਡਿਆਂ ਤੇ ਹੱਥ ਰੱਖ ਕੇ ਮਸਾਂ ਹੀ ਖੜੀ ਹੋਈ ਸੀ। ਸੋਨੀ ਨੇ ਦੋਵਾਂ ਦੀ ਮੁੱਖ ਵਿੱਦਿਆ ਸੁਣ ਲਈ ਸੀ। ਉਹ ਦੋਹਾਂ ਦੇ ਅੰਦਰ ਵੜਨ ਤੋਂ ਪਹਿਲਾਂ ਹੀ ਉੱਠ ਕੇ ਬੈਠ ਗਈ। ਦੰਦਾਂ 'ਚ ਰਬੜ ਬੈਂਡ ਲਈ ਉਹ ਹੱਥਾਂ ਨਾਲ ਆਪਣਾ ਜੂੜਾ ਕਰ ਰਹੀ ਸੀ। ਵੀਰਾਂ ਨੇ ਅੰਦਰ ਵੜਦਿਆਂ ਹੀ ਸੋਨੀ ਦੀ ਗੱਲ੍ਹ ਤੇ ਦੱਬ ਕੇ ਚੁੰਡੀ ਭਰੀ। ਸੋਨੀ ਦੇ ਬੁੱਲ੍ਹ ਟੇਢੇ ਤੇ ਮੱਥੇ ਤੇ ਤਿਉੜੀਆਂ ਪੈ ਗਈਆਂ। ਉਸ ਦੇ ਮੂੰਹੋਂ ਕੋਈ ਬੋਲ ਨਾ ਨਿਕਲਿਆ। ਉਹ ਕੌੜ ਅੱਖਾਂ ਨਾਲ ਵੀਰਾਂ ਵੱਲ ਝਾਕਦੀ ਰਹੀ। ਨਾ ਐਂ ਝਾਕਦੀ ਏਂ ਭਲੂਣ ਝੋਟੀ ਆਂਗੂ, ਕਟਰੂ ਚੁੰਘ ਗਿਆ ਤੈਨੂੰ? ਨਾ ਤੈਨੂੰ ਨਾ ਚੁੰਘ ਜੇ ਕਟਰੂ, ਵੱਡੀ ਬਣੀ ਫਿਰਦੀ ਏਂ। ਚੱਲ ਉੱਠ, ਵੀਰਾਂ ਨੇ ਫੌਜੀਆਂ ਵਾਂਗ ਹੁਕਮ ਦਿੰਦਿਆਂ ਕਿਹਾ। ਸੋਨੀ ਬੁੱਲ੍ਹ ਮਰੋੜ ਕੇ ਉਸਦੇ ਮੂਹਰੇ-ਮੂਹਰੇ ਹੋ ਤੁਰੀ। ਦੋਵੇਂ ਤੁਰਦੀਆਂ ਤੁਰਦੀਆਂ ਬਾਹਰ ਫਿਰਨੀ ਤੇ ਆ ਗਈਆਂ। ਸੋਨੀ ਉਮਰ ਵਿੱਚ ਵੀਰਾਂ ਤੋਂ ਦੋ ਕੁ ਸਾਲ ਵੱਡੀ ਸੀ। ਪੜ੍ਹਾਈ 'ਚ ਦੋ ਸਾਲ ਮੂਹਰੇ ਸੀ, ਪਰ ਸੀ ਘਸੀ ਜਿਹੀ। ਰੰਗ ਗੋਰਾ, ਪਤਲਾ ਸਰੀਰ, ਨੈਣ ਨਕਸ਼ ਤਿੱਖੇ, ਚੁੱਪ ਜਿਹੀ। ਜਦੋਂ ਬੋਲਦੀ ਤਾਬੜ ਤੋੜ ਬੋਲਦੀ। ਉਹਦਾ ਪ੍ਰੋਫੈਸਰ ਉਹਨੂੰ ਫਾਇਰ ਸਪੀਕਰ ਆਖਦਾ ਸੀ। ਵੀਰਾਂ ਉਸ ਤੋਂ ਦੋ, ਦੋ ਸਾਲ ਛੋਟੀ, ਪਰ ਸੀ ਕੱਦ ਕਾਠ ਦੀ ਹੁੰਦੜ ਹੇਲ। ਥੋੜ੍ਹੀ ਤੱਕੜ, ਰੰਗ ਕਣਕਵੰਨਾ, ਸਧਾਰਨ ਨੈਣ ਨਕਸ਼। ਫੈਸਲੇ ਲੈਣ 'ਚ ਠੋਸ। ਦੋਵਾਂ 'ਚ ਮੁਹੱਬਤ ਸੀ। ਉੱਤੋਂ ਲੜਦੀਆਂ ਰਹਿੰਦੀਆਂ, ਪਰ ਉਹਨਾਂ ਨੂੰ ਪਤਾ ਹੁੰਦਾ ਕਿ ਇੱਕ ਦੂਜੇ ਬਿਨਾਂ ਗੁਜ਼ਾਰਾ ਨਹੀਂ। ਵੀਰਾਂ ਦਾ ਦਸਵੀਂ ਦਾ ਨਤੀਜਾ ਆ ਗਿਆ ਸੀ। ਉਸਦੇ ਮਨ 'ਚ ਕਾਹਲ ਮੱਚੀ ਹੋਈ ਸੀ ਕਿ ਕਦੋਂ ਉਸਦਾ ਦਾਖਲਾ ਕਾਲਜ 'ਚ ਹੋਵੇ ਤੇ ਉਹ ਸ਼ਹਿਰ ਦੀ ਦੁਨੀਆ ਵੇਖਦੀ ਹੋਵੇ। ਦਸਵੀਂ ਦੇ ਪੇਪਰਾਂ ਬਾਅਦ ਹੋਈਆਂ ਲੰਮੀਆਂ ਛੁੱਟੀਆਂ 'ਚ ਘਰਦਿਆਂ ਨੇ ਕੰਮ ਕਰਵਾ ਕਰਵਾ ਕੇ ਉਸਦਾ ਨਾਸ ਮਾਰ ਸੁੱਟਿਆ ਸੀ। ਕਈ ਵਾਰ ਤਾਂ ਉਹ ਭਾਈ ਨਾਲ ਜੱਟਾਂ ਦੇ ਦਿਹਾੜੀ ਕਰਨ ਵੀ ਗਈ ਸੀ। ਮਾਂ ਨੂੰ ਗੋਡਿਆਂ ਦਾ ਰੋਗ ਹੋਣ ਕਾਰਨ ਹੁਣ ਉਹ ਦਿਹਾੜੀਆਂ ਕਰਨ ਜੋਗੀ ਨਹੀਂ ਸੀ। ਬਾਪ ਦਾ ਭਾਗੇ ਸੰਧੂ ਨਾਲ ਪੱਕਾ ਸੀਰ ਸੀ। ਵੱਡਾ ਭਾਈ ਲੀਲਾ ਤੇ ਭਰਜਾਈ ਪਿੰਡ 'ਚ ਦਿਹਾੜੀ ਦੱਪਾ ਕਰਕੇ ਚਾਰ ਰੁਪਈਏ ਲੈ ਕੇ ਆਉਂਦੇ ਸੀ। ਹਾਂ ਨੀ ਭੈਣੇ, ਆ ਗਿਆ ਮੇਰਾ ਪਾਸਪੈਕਟ? ਵੀਰਾਂ ਸੋਨੀ ਦੀਆਂ ਅੱਖਾਂ 'ਚ ਸਿੱਧਾ ਝਾਕਦਿਆਂ ਬੋਲੀ। ਪਾਸਪੈਕਟ ਨੀ, ਪ੍ਰਾਸਪੈਕਟ ਕਹਿ। ਜੇ ਮੂੰਹ ਨੀ ਚੱਜ ਦਾ, ਗੱਲ ਤਾਂ ਚੱਜ ਦੀ ਕਰ। ਸੋਨੀ ਨੇ ਆਪਣਾ ਪਤਲਾ ਮੂੰਹ ਇਕੱਠਾ ਕਰ ਲਿਆ, ਜਿਵੇਂ ਕਿਸੇ ਨੇ ਗੁੜ ਕਹਿ ਕੇ ਮੂੰਹ 'ਚ ਫਟਕੜੀ ਪਾ ਦਿੱਤੀ ਹੋਵੇ। ਲੈ ਮੈਨੂੰ ਕੀ ਪਤਾ ਅਨਪੜ੍ਹ ਨੂੰ, ਵੀਰਾਂ ਨੇ ਖਹਿੜਾ ਛੁਡਾਉਣਾ ਚਾਹਿਆ। ਹੁਣ ਅਨਪੜ੍ਹ ਨਹੀਂ ਰਹੀ ਤੂੰ, ਦਸ ਪਾਸ ਏਂ। ਸੋਨੀ ਦਾ ਲਹਿਜਾ ਕਿਸੇ ਦਾਨੀ ਤੀਵੀਂ ਵਰਗਾ ਹੋ ਗਿਆ ਸੀ। ਮਜ਼੍ਹਬਣਾਂ ਆਲੀਆਂ ਗੱਲਾਂ ਛੱਡ ਦੇ, ਪਾਸਪੈਕਟ ਕਦ ਆਊ? ਉਸ ਨੇ ਨਕਲ ਲਾਉਣ ਦੇ ਚੱਕਰ 'ਚ ਮੂੰਹ ਭੈੜੀ ਠੂਠੀ ਵਰਗਾ ਬਣਾ ਲਿਆ। ਨੀ ਚੰਗਾ ਕਿੱਥੋਂ ਛੇੜ ਲਿਆ ਸ਼ੂਸ਼ਨੀ ਨੂੰ ਮੈਂ।
ਸ਼ੂਸ਼ਨੀ ਮੂਹਰੇ ਢੰਗ ਨਾਲ ਗੱਲ ਕਰ, ਲਿਖੇ ਪੜ੍ਹਿਆਂ ਆਲੀ। ਮੂਰਖ ਜੱਟਾਂ ਦੇ ਖੇਤ 'ਚ ਫਿਰਦੀ ਮੂਰਖ ਹੋ ਗਈ, ਜਦ ਕਮਲੀ ਨਾ ਹੋਵੇ ਕਿਤੋਂ ਦੀ। ਸੋਨੀ ਨੇ ਹੱਥ ਹਵਾ 'ਚ ਉਛਾਲਿਆ। ਚੰਗਾ ਮਹਾਰਾਜ, ਮੋਤੀਆਂ ਵਾਲੀ ਸਰਕਾਰ, ਹੁਣ ਦੱਸੋ ਪ੍ਰੋਸਪੈਕਟ ਕਦੋਂ ਆਊ ਜੀ? ਹੈਂ ਜੀ, ਕਦੋਂ ਆਊ ਮੇਰੀ ਮੈਡਮ ਜੀ? ਮੀ ਵੀਰਾਂ ਨੇ ਦੋਵੇਂ ਹੱਥ ਬੰਨ੍ਹ ਕੇ ਉਹਦੇ ਮੂਹਰੇ ਹੋ ਕੇ ਮੂੰਹ ਨੀਵਾਂ ਕਰਕੇ ਉਹਦੇ ਨੇੜੇ ਲੈ ਆਂਦਾ। ਨੀ ਤੁਸੀਂ ਇੱਥੇ ਆ ਕੀ ਰਾਸਲੀਲਾ ਜਿਹੀ ਖੇਡੀ ਜਾਨੀਓ? ਭਜਨੋ ਇੱਕ ਹੱਥ ਅੱਖਾਂ ਤੇ ਰੱਖੀ ਦੂਜੇ ਹੱਥ ਨਾਲ ਬੱਠਲ ਫੜੀ ਉਹਨਾਂ ਵੱਲ ਤੁਰੀ ਆਉਂਦੀ ਸੀ। ਆ ਆਉਂਦੀ ਏ ਮੈਡਮ ਭਜਨਪ੍ਰੀਤ ਕੌਰ, ਇਹ ਲੈ ਕੇ ਆਊ ਪ੍ਰੋਸਪੈਕਟ। ਸੋਨੀ ਠਹਾਕਾ ਮਾਰ ਕੇ ਹੱਸ ਪਈ। ਸੋਨੀ ਨੂੰ ਹੱਸਦੀ ਨੂੰ ਵੇਖ ਕੇ ਵੀਰਾਂ ਬਾਗੋ ਬਾਗ ਹੋ ਗਈ। ਉਸ ਦਾ ਜੀ ਕੀਤਾ ਕਿ ਇਸ ਨੂੰ ਫੜ ਕੇ ਘੁੱਟ ਦਿਆਂ, ਪਰ ਭਜਨੋ ਨੇ ਲਿਆ ਕੇ ਬੱਠਲ ਦੋਵਾਂ ਵਿਚਕਾਰ ਇਉਂ ਰੱਖ ਦਿੱਤਾ ਜਿਵੇਂ ਦੋ ਮੁਲਕਾਂ ਦੀ ਗਹਿ-ਗੱਚ ਲੜਾਈ ਤੋਂ ਬਾਅਦ ਸਮਝੌਤੇ ਦਾ ਦਸਤਾਵੇਜ਼ ਪਿਆ ਹੋਵੇ। ਦੋਵਾਂ ਨੇ ਇੱਕ ਦੂਜੇ ਵੱਲ ਵੇਖਿਆ, ਉਹਨਾਂ ਦਾ ਹਾਸਾ ਫਿਰ ਫੁੱਟ ਪਿਆ। ਭਜਨੋ ਆਪਣੀ ਐਨਕ ਲਾਹ ਕੇ ਕੁੜਤੀ ਦੇ ਲੜ ਨਾਲ ਸਾਫ਼ ਕਰਨ ਲੱਗ ਪਈ। ਨੀ ਭਾਈ, ਤੁਸੀਂ ਕੋਈ ਕੰਮ ਧੰਦਾ ਕਰ ਲਿਆ ਕਰੋ, ਆਏਂ ਬਾਹਰ ਫਿਰਨੀ ਤੇ ਆ ਕੇ ਖੜ੍ਹ ਗਈਆਂ ਜਿਵੇਂ ਪਟਵਾਰੀ ਉਡੀਕਦੀਆਂ ਹੁੰਨੀਓ। ਲੈ ਹੈ ਕਮਲੀ, ਪਟਵਾਰੀ ਤੋਂ ਅਸੀਂ ਕੀ ਮੱਕੀ ਲੈਣੀ ਏ? ਆਏਂ ਗੱਲਾਂ ਕਰਦੀ ਏ ਜਿਵੇਂ ਰੋਜ਼ ਮੁਰੱਬੇ ਮਣਿਆਉਂਦੀ ਹੁੰਦੀ ਏ। ਸੋਨੀ ਦਾ ਨੱਕ ਲਾਲ ਹੋ ਗਿਆ। ਨਾ ਭਾਈ, ਐ ਨਹੀਂ ਖੜੀਦਾ ਹੁੰਦਾ, ਦਾਲ ਪਾਣੀ ਧਰੋ ਜਾ ਕੇ, ਸੂਰਜ ਮਰਾੜੀ ਦੇਣਾ ਵੇਲਣੇ ਆਂਗੂ ਰੁੜ੍ਹਿਆ ਆਉਂਦਾ। ਭਜਨੋ ਡੁੱਬਦੇ ਸੂਰਜ ਵੱਲ ਇਉਂ ਝਾਕੀ ਜਿਵੇਂ ਉਸ ਨਾਲ ਉਸਦੀ ਉਮਰਾਂ ਦੀ ਦੁਸ਼ਮਣੀ ਹੋਵੇ। ਸ਼ਿਵ ਦੁਆਲੇ ਤੇ ਗੁਰਦੁਆਰੇ 'ਚੋਂ ਆਉਂਦੀਆਂ ਆਵਾਜ਼ਾਂ ਉਸ ਨੂੰ ਕੱਚੀ ਪੱਕੀ ਖਿਚੜੀ ਵਾਂਗ ਅੱਧ ਪੱਕੀਆਂ ਜਿਹੀਆਂ ਲੱਗੀਆਂ। ਉਸਨੇ ਐਨਕ ਅੱਖਾਂ ਤੇ ਲਾਈ ਤੇ ਬੱਠਲ ਚੁੱਕ ਕੇ ਢੀਚੂ ਢੀਚੂ ਕਰਦੀ ਵਿਹੜੇ ਵੱਲ ਹੋ ਤੁਰੀ। ਧੰਨਵਾਦ।